ਤੁਸੀਂ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਚੋਣ ਲੜਨ ਵਾਲੇ ਫੈਸਲੇ ਨੂੰ ਕਿਵੇਂ ਵੇਖਦੇ ਹੋ?
ਇੱਕ ਬੰਨੇ ਤਾਂ ਤੁਸੀਂ ਕਹੀ ਜਾਓ ਕਿ ਮੈਂ ਕੇਵਲ ਤੇ ਕੇਵਲ ਧਰਮ ਦੇ ਪ੍ਰਚਾਰ ਤੱਕ ਸੀਮਿਤ ਰਹਿਣਾ ਆ, ਤੇ ਮੈਂ ਜਿਹੜਾ ਆ ਮੈਂ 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 ਉਸ ਸੋਚ ਦਾ ਮਾਲਕ ਕਿ ਨਾ ਕਿ ਮੈਂ ਭਾਰਤੀ ਸੰਵਿਧਾਨ ਨੂੰ ਮੰਨਦਾ ਆ।
ਹੂੰ
ਆਪਦੀ ਲੜਾਈ ਦਾ ਏਜੰਡਾ ਤੁਸੀਂ ਤੈਅ ਕਰਦੇ ਰਹੇ ਜੇ, ਤੇ ਦੂਸਰੇ ਬੰਨੇ ਆ ਤੀਹ ਤੀਹ ਚੌਂਤੀ ਚੌਂਤੀ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ, ਉਹਨਾਂ ਦੀ ਤੁਸੀਂ ਗੱਲ ਹੀ ਨਹੀਂ ਕਰਦੇ ਤੇ ਕਹਿੰਦੇ ਜੇ ਪਹਿਲਾਂ ਮੈਨੂੰ ਬਾਹਰ ਕੱਢ ਲਓ।
ਹੂੰ
ਪੰਥ ਦੀ ਖਾਤਰ ਤੇ ਸ਼ਹੀਦੀਆਂ ਪਾਉਣੀਆਂ ਪੈ ਜਾਂਦੀਆਂ ਨੇ, ਪੰਥ ਦੀ ਖਾਤਰ ਤੇ ਲੱਤਾਂ ਚੌੜੀਆਂ ਕਰਾਉਣੀਆਂ ਪੈ ਜਾਂਦੀਆਂ ਨੇ, ਹਾਂਜੀ, ਪੰਥ ਦੀ ਖਾਤਰ ਤੇ ਚੱਡੇ ਚੌੜੇ ਕਰਵਾਉਣੇ ਪੈ ਜਾਂਦੇ ਨੇ, ਪੰਥ ਦੀ ਖਾਤਰ ਤੇ ਪੰਜਾਬ ਘਰ ਤਬਾਹ ਕਰਨੇ ਪੈ ਜਾਂਦੇ ਨੇ। ਤੁਸੀਂ ਦੇਖੋ ਕਿ ਫੈਮਿਲੀ ਨੂੰ ਪਤਾ ਨਹੀਂ, ਤੇ ਰਾਜਦੇਵ ਸਿੰਘ ਹੋਰੀਂ ਜਿਹੜੇ ਆ ਡਿਬਰੂਗੜ੍ਹ ਜੇਲ੍ਹ 'ਚ ਮੁਲਾਕਾਤ ਕਰਕੇ ਤੇ ਬਾਅਦ ਚ ਬਾਹਰ ਆਣ ਕੇ ਉਹ ਇਲੈਕਸ਼ਨ ਅਨਾਉਂਸ ਕਰ ਰਹੇ ਨੇ, ਤੇ ਉਹ ਵੀ ਆਰ ਐਸ ਐਸ ਦਾ ਆਗੂ ਕਰੇਗਾ, ਤੇ ਫਿਰ ਸਿੱਖਾਂ ਨੂੰ ਤਾਂ ਸੋਚਣਾ ਚਾਹੀਦਾ ਨਾ ਵੀ ਇਹਦੇ ਪਿੱਛੇ ਕਹਾਣੀ ਕੀ ਹੈ।
ਹੂੰ ਅਨਾਉਂਸਮੈਂਟ ਕਰ ਰਹੇ ਨੇ। ਹੂੰ ਹੂੰ ਕੋਈ ਤੁਹਾਨੂੰ ਸਾਜ਼ਿਸ਼ ਨਜ਼ਰ ਆਉਂਦੀ ਹੈ ਜਿਹੜੀ ਚੋਣ ਲੜਵਾਈ ਜਾ ਰਹੀ ਹੈ?
ਕਿ ਆਰ ਐਸ ਐਸ ਵਰਗੀ ਜਿਹੜੀ ਇਹ ਏਡੀ ਚਲਾਕ ਜਿਹੜੀ ਜਥੇਬੰਦੀ ਹੈ ਉਹ ਨਹੀਂ ਪਤਾ ਲੱਗਣ ਦਿੰਦੀ।
ਖੈਰੇ ਦਾ ਦੋਗਲਾ ਸਟੈਂਡ ਕਹਿੰਦੇ ਨਜ਼ਰ ਆਇਆ। ਇੱਕ ਪਾਸੇ ਉਹ ਸਿੱਖ ਇਸ਼ੂਜ਼ ਦੀ ਗੱਲ ਕਰਦੇ ਨੇ, ਯੁਆਪਾ ਦੀ ਗੱਲ ਕਰਦੇ ਨੇ, ਪੰਥਕ ਇਸ਼ੂਜ਼ ਦੀ ਗੱਲ ਕਰਦੇ ਨੇ, ਕਹਿੰਦੇ ਦੂਸਰੇ ਪਾਸੇ ਉਹ ਸਿਮਰਨਜੀਤ ਸਿੰਘ ਮਾਨ ਦੇ ਸਾਹਮਣੇ ਆ ਕੇ ਖੜੇ ਹੋ ਗਏ। ਹੁਣ ਲੱਗਦਾ ਨਹੀਂ ਕਿ ਤੁਹਾਡੇ ਉੱਤੇ ਵੀ ਇਹੀ ਸਵਾਲ ਖੜੇ ਹੋਣਗੇ ਕਿ ਇੱਕ ਪਾਸੇ ਤੁਸੀਂ ਪੰਥਕ ਮੁੱਦਿਆਂ ਦੀ ਗੱਲ ਕਰਦੇ ਹੋ ਔਰ ਦੂਸਰੇ ਪਾਸੇ ਤੁਸੀਂ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਸਾਹਮਣੇ ਹੀ ਖੜੇ ਹੋ ਗਏ ਹੋ? ਹੂੰ
ਮੇਰੇ ਕੋਲ ਜਵਾਬ ਉਸ ਗੱਲ ਦਾ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਸਮਾਂ ਕਿੰਨਾ ਹੋਇਆ ਹੈ? ਹਿੰਦੁਸਤਾਨ ਦੀ ਕੋਈ ਵੀ ਜੇਲ੍ਹ ਹੋਵੇ ਜਿੱਥੇ ਬੰਦੀ ਸਿੰਘ ਬੰਦ ਰਹੇ ਆ, ਕਦੀ ਕਿਸੇ ਦੇ ਫੋਨ ਦੀਆਂ ਫੋਨ ਕਾਲ ਰਿਕਾਰਡਿੰਗ ਜਾਂ ਜਿਹੜੇ ਆ ਵਾਇਸ ਮੈਸੇਜ ਕਦੀ ਬਾਹਰ ਸੁਣੇ ਜੀ? ਜਗਤਾਰ ਸਿੰਘ ਹਵਾਰਾ ਦੀਆਂ ਕਿੰਨੀਆਂ ਕੁ ਵਾਇਸ ਮੈਸੇਜ ਸੁਣੇ ਜੀ?
ਤੁਹਾਨੂੰ ਇਹਦੇ ਪਿੱਛੇ ਕੁਝ ਹੋਰ ਮਨਸ਼ਾ ਲੱਗਦੀ ਹੈ?
ਜੋ ਤੁਸੀਂ ਗੱਲਾਂ ਕੀਤੀਆਂ, ਜੋ ਤੁਸੀਂ ਬੜਕਾਂ ਮਾਰੀਆਂ ਕਿ ਮੈਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਨਹੀਂ ਮੰਨਦਾ,
ਹਾਂ, ਹਾਲਾਂਕਿ ਪਾਸਪੋਰਟ ਮੰਨ ਉਹਨਾਂ ਨੇ ਆਪਣਾ ਮੰਨਣ ਤੋਂ ਮਨਾ ਕਰਤਾ।
ਹਾਂਜੀ, ਉਹ ਤਾਂ ਕਿਆ ਦਸਤਾਵੇਜ਼ ਇੱਕ ਟਰੈਵਲ ਕਰਨ ਵਾਸਤੇ ਦਸਤਾਵੇਜ਼ ਹੈ, ਹਾਂਜੀ।
ਹੂੰ ਹੂੰ ਜੀ ਹੂੰ
ਤੇ ਫਿਰ ਤੁਸੀਂ ਕਹਿੰਦੇ ਸੀ ਕਿ ਮਰਨੀ ਮਰ ਜਾਊਂਗਾ, ਫਿਰ ਤੁਸੀਂ ਅੱਗੇ ਲੱਗ ਲੱਗ ਕੇ ਭੱਜੇ ਫਿਰਦੇ ਰਹੇ।
ਹੂੰ
ਫਿਰ ਤੁਸੀਂ ਕਹਿੰਦੇ ਜੀ ਨਹੀਂ ਜੀ ਭਾਈ ਸਾਹਿਬ ਤੇ ਸਾਰੀ ਉਮਰ ਜੇਲ੍ਹ 'ਚ ਰਹਿ ਸਕਦੇ ਆ, ਉਹ ਬਾਕੀਆਂ ਤੇ ਇਲੈਕਸ਼ਨ ਲੜਨਾ ਚਾਹੁੰਦੇ ਆ, ਤੇ ਫਿਰ ਬਾਕੀਆਂ ਬਾਕੀਆਂ ਨੂੰ ਲੜਾ ਦਿਓ, ਕਿਸੇ ਹੋਰ ਨੂੰ ਲੜਾ ਦਿਓ।
ਹੂੰ ਹੂੰ
ਇਹ ਠੇਕਾ ਥੋੜੀ ਲਿਆ ਕੇ ਤੇ ਮਤਲਬ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਹੀ ਫੈਸਲਾ ਲੈਣਾ ਹਰ ਇੱਕ।
ਤਾਂ ਅਕਾਲੀ ਦਲ ਦੇ ਵੱਲੋਂ ਖਡੂਰ ਸਾਹਿਬ ਸੀਟ ਤੋਂ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਵਿਰਸਾ ਸਿੰਘ ਵਲਟੋਹਾ ਖਡੂਰ ਸਾਹਿਬ ਤੋਂ ਉਮੀਦਵਾਰ ਹੋਣਗੇ। ਸਾਡੇ ਨਾਲ ਫੋਨ ਲਾਈਨ ਦੇ ਉੱਤੇ ਵਿਰਸਾ ਸਿੰਘ ਵਲਟੋਹਾ ਹੋਣੀ ਜੁੜੇ ਨੇ। ਵਲਟੋਹਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ pro punjab tv ਦੇ ਉੱਤੇ। ਔਰ ਸਭ ਤੋਂ ਪਹਿਲਾਂ ਕਿਵੇਂ ਵੇਖਦੇ ਹੋ, ਤੁਹਾਨੂੰ ਪਾਰਟੀ ਨੇ ਮੈਦਾਨ ਦੇ ਵਿੱਚ ਉਤਾਰਿਆ, ਖੁਸ਼ ਹੋ?
ਦੇਖੋ, ਸਭ ਤੋਂ ਪਹਿਲਾਂ ਤੇ ਤੁਹਾਡਾ ਧੰਨਵਾਦ, ਤੇ ਦੂਸਰੀ ਗੱਲ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ, ਜਿਸ ਉਸ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਨ ਵਾਸਤੇ, ਸ਼ੁਕਰਾਨਾ ਕਰਨ ਵਾਸਤੇ ਮੇਰੇ ਕੋਲ ਸ਼ਬਦ ਵੀ ਨਹੀਂ ਕਿ ਜਦੋਂ ਮੈਂ ਆਪਣੇ ਪਿਛੋਕੜ ਵੱਲ ਦੇਖਦਾ ਹਾਂ, ਬਲਟੋਏ ਪਿੰਡ ਵੱਲ ਦੇਖਦਾ ਹਾਂ, ਉੱਥੋਂ ਮੈਂ ਉੱਠਿਆ, ਕਾਲਜ ਪੜ੍ਹਿਆ, ਕਾਲਜ ਤੋਂ ਮੈਂ ਮੈਨੂੰ ਭਗੌੜਾ ਕਰਾਰ ਦੇ ਦਿੱਤਾ ਗਿਆ, ਬਾਅਦ ਚ ਮੇਰੀ ਗ੍ਰਿਫਤਾਰੀ ਹੋ ਜਾਂਦੀ ਹੈ ਤੇ ਫਿਰ ਮੈਨੂੰ ਨੌ ਸਾਢੇ ਨੌ ਸਾਲ, ਲਗਭਗ ਦਸ ਸਾਲ ਦੇ ਕਰੀਬ ਜਿਹੜਾ ਹੈ ਵੱਖ-ਵੱਖ ਜੇਲ੍ਹਾਂ ਦੇ ਵਿੱਚ, ਜੋਧਪੁਰ ਤੇ ਤਿਹਾੜ ਵਰਗੀਆਂ ਜੇਲ੍ਹਾਂ ਦੇ ਵਿੱਚ ਜਿਹੜਾ ਆ ਉਹ ਸਾਹਮਣਾ ਕਰਨਾ ਪੈਂਦਾ, ਤੇ ਪਤਾ ਨਹੀਂ ਇੰਟਰੋਗੇਸ਼ਨ ਜਿਹੜੀਆਂ ਸਰੀਰਾਂ ਤੇ ਉੱਤੇ ਕਿੰਨੀਆਂ ਕੁ ਝੱਲਣੀਆਂ ਪਈਆਂ ਆ ਤੇ ਕਿੰਨੇ ਕੁ ਕੇਸਾਂ ਦਾ ਸਾਹਮਣਾ ਕਰਨਾ ਪਿਆ।
ਜੀ। ਹੂੰ ਹੂੰ ਹੂੰ
ਸਾਡੀ ਲੜਾਈ ਕਿਸੇ ਪੰਥ ਤੇ ਪੰਜਾਬ ਦੀ, ਪੰਥ ਤੇ ਪੰਜਾਬ ਦੀ ਬਿਹਤਰੀ ਦੀ, ਤੇ ਉਹਦੇ ਜਿਹੜਾ ਜ਼ੁਲਮ ਸੀਗਾ ਜਿਹੜਾ ਉਸ ਸਮੇਂ ਦੀ ਕਾਂਗਰਸੀ ਹਕੂਮਤ ਵੱਲੋਂ ਸੀਗਾ, ਜਿੱਥੇ ਉਹ ਹੋਰਨਾਂ ਹਜ਼ਾਰਾਂ ਦੇ ਉੱਤੇ ਵਾਪਰਿਆ ਤੇ ਉਹਨਾਂ ਦੇ ਵਿੱਚੋਂ ਵਿਰਸਾ ਸਿੰਘ ਵਲਟੋਹਾ ਵੀ ਇੱਕ ਸੀਗਾ।
ਹੂੰ ਹੂੰ ਹੂੰ
ਪਰ ਪਰ ਉਸ ਜ਼ੁਲਮ ਨੂੰ ਭੁੱਲੇ ਨਹੀਂ, ਭਾਵੇਂ ਜਿੱਥੇ ਵੀ ਕਿਤੇ ਚਲੇ ਗਏ, ਅੱਜ ਵੀ ਉਸ ਜ਼ੁਲਮ ਦੀ ਪੀੜ ਮਹਿਸੂਸ ਕਰਦੇ ਆ ਤੇ ਲੋਕਾਂ ਦੇ ਅੱਗੇ ਰੱਖਦੇ ਆ ਕਿ ਵੇਖਿਓ ਸਿੱਖੋ ਭੁੱਲੋ ਨਾ, ਵੇਖੋ ਪੰਜਾਬੀਓ ਭੁੱਲੋ ਨਾ, ਪੰਜਾਬ ਦੀ ਤਬਾਹੀ ਵਾਸਤੇ, ਸਿੱਖਾਂ ਦੀ ਨਸਲਕੁਸ਼ੀ ਵਾਸਤੇ ਕਾਂਗਰਸ ਦੋਸ਼ੀ ਜੇ, ਸਮੇਂ ਦੀਆਂ ਸਰਕਾਰਾਂ ਦੋਸ਼ੀ ਜੇ।
ਹੂੰ
ਤੇ ਅੱਜ ਉਹੀ ਵਿਰਸਾ ਸਿੰਘ ਵਲਟੋਹਾ ਇੱਕ ਨਿਮਾਣਾ ਸਿੱਖ, ਸਿੱਖਾਂ ਦਾ ਬੱਚਾ, ਹਾਂਜੀ ਭਾਵੇਂ ਮੇਰੀ ਉਮਰ ਸੱਠ ਸਾਲ ਤੋਂ ਉੱਪਰ ਹੋ ਗਈ ਹੈ, ਪਰ ਮੈਂ ਅੱਜ ਵੀ ਆਪਣੇ ਆਪ ਨੂੰ ਉਹੀ ਸਮਝਦਾ ਹੈ। ਤਾਂ ਮੈਂ ਆਮ ਕਰਕੇ ਗੱਲ ਕਰਦਾ ਹੁੰਦਾ ਕਿ ਭਾਈ ਭਾਵੇਂ ਮੇਰੇ ਦਾੜਾ ਚਿੱਟਾ ਹੋ ਗਿਆ, ਪਰ ਮੇਰੇ 'ਚ ਕਰੰਟ ਪੂਰਾ ਜੇ।
ਹੂੰ
ਤੇ ਕਰੰਟ ਇਸੇ ਗੱਲ ਦਾ ਹੀ ਹੈ ਕਿ ਮੇਰੇ 'ਚ ਪੰਥਕ ਜਜ਼ਬਾ, ਪੰਥਕ ਸੋਚ, ਪੰਥ ਵਾਸਤੇ ਲੜਨਾ, ਪੰਜਾਬ ਦੀ ਬਿਹਤਰੀ ਵਾਸਤੇ ਲੜਨਾ ਮੇਰਾ ਮੁੱਖ ਅਕੀਦਾ ਤੇ ਮੁੱਖ ਏਜੰਡਾ ਹੈ।
ਇਹ ਕਰੰਟ ਲਾਉਣਾ ਕਿਹਦੇ ਹੈ ਵਲਟੋਹਾ ਸਾਹਿਬ?
ਤੁਸੀਂ ਵੀ ਦੇਖਦੇ ਰਹੇ ਜੇ।
ਇਹ ਕਰੰਟ ਹੁਣ ਲਾਉਣਾ ਕਿਹਦੇ ਹੈ?
ਕਰੰਟ ਪਹਿਲੀ ਤੇ ਗੱਲ ਹੈ ਕਿ ਕਰੰਟ ਜੋੜ ਕੇ ਜਿਹੜੇ ਲੋਕ ਸਾਡੇ ਭੁੱਲ ਗਏ ਸੀ ਕਾਂਗਰਸ 'ਚ ਤੇ ਸਿੱਖ ਵਿਰੋਧੀਆਂ ਦੇ ਵਿੱਚ ਤੇ ਪੰਥਕ ਧਿਰਾਂ ਦੇ ਵਿੱਚ ਕੋਈ ਫਰਕ ਨਹੀਂ ਸੀ ਸਮਝਦੇ, ਉਹਨਾਂ ਨੂੰ ਜਿਹੜਾ ਆ ਪਹਿਲਾਂ ਤੇ ਉਹਨਾਂ ਨੂੰ ਸੁਚੇਤ ਕਰਾਂਗੇ, ਤੇ ਫਿਰ ਜਿਹੜਾ ਕਰੰਟ ਲਾਵਾਂਗੇ ਉਹਨਾਂ ਲੋਕਾਂ ਨੂੰ ਜਾ ਕੇ ਜਿਹੜੇ ਸਿੱਖਾਂ ਦੀ ਸੁਣ ਕੇ ਵੀ ਅਣਸੁਣੀ ਕਰਦੇ ਆ, ਜਿਹੜੀ ਜਿਹੜੀ ਸਿੱਖਾਂ ਦੇ ਦਰਦ ਦੀ ਗਾਥਾ ਦੇ ਉੱਤੇ ਮਜ਼ਾਕ ਉਡਾਉਂਦੇ ਆ, ਜਿਹੜੇ ਸਿੱਖਾਂ ਨਾਲ ਬੇਇਨਸਾਫੀ ਦੇ ਉੱਤੇ ਵੀ ਅਗਲੇ ਬੰਨੇ ਬੁੜਕ ਬੁੜਕ ਕੇ ਸਵਾਲ ਉਠਾਉਂਦੇ ਆ, ਉਹਨਾਂ ਨੂੰ ਜਿਹੜਾ ਉਹਨਾਂ ਦੇ ਜਵਾਬ ਤਲਬੀ ਕਰਾਂਗੇ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਨੰਗਿਆ ਕਰਾਂਗੇ ਕਿ ਕਤਰ ਦੇ ਵਿੱਚੋਂ ਤੇ ਤੁਸੀਂ ਅੱਠ ਜਿਹੜੇ ਭਾਰਤੀ ਸੈਨਿਕ ਲੈ ਜਾਂਦੇ ਆ, ਚੰਗੀ ਗੱਲ ਹੈ, ਅਸੀਂ ਧੰਨਵਾਦ ਕਰਦੇ ਆ, ਪਰ ਸਾਡੇ ਜਿਹੜੇ ਆ ਤੀਹ ਤੀਹ ਚੌਂਤੀ ਚੌਂਤੀ ਸਾਲਾਂ ਤੋਂ ਤੇ ਉਨੱਤੀ ਸਾਲਾਂ ਤੋਂ ਫਾਂਸੀ ਦੇ ਤਖਤੇ ਤੇ ਖੜੋਤਾ, ਉਹਨਾਂ ਦਾ ਵਾਲੀ ਵਾਰਸ ਕੌਣ, ਉਹਨਾਂ ਦਾ ਇਨਸਾਫ ਕੌਣ ਦੇਊਗਾ?
ਜੀ। ਹੂੰ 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 ਜੀ। ਤੁਸੀਂ ਤੁਸੀਂ ਜ਼ਿਕਰ ਕੀਤਾ ਕਿ ਤੁਸੀਂ ਪੰਥ ਦੀ ਸਿਆਸਤ ਕਰੋਗੇ, ਪੰਥਕ ਮੁੱਦਿਆਂ ਦੀ ਸਿਆਸਤ ਕਰੋਗੇ। ਤੁਸੀਂ ਆਪਣਾ ਵੀ ਜ਼ਿਕਰ ਕੀਤਾ ਕਿ ਤੁਸੀਂ ਜੇਲ੍ਹਾਂ ਦੇ ਵਿੱਚ ਉਹ ਟਾਈਮ ਗੁਜ਼ਾਰਿਆ, ਕਾਲਜ ਕਾਲਜ ਤੋਂ ਬਾਅਦ ਤੁਸੀਂ ਜੇਲ੍ਹਾਂ ਵੀ ਕੱਟ ਕੇ ਆਏ। ਇਸ ਵੇਲੇ ਸੇਮ ਸਿਨੈਰੀਓ ਜੋ ਚੱਲ ਰਿਹਾ ਹੈ, ਅੰਮ੍ਰਿਤਪਾਲ ਸਿੰਘ ਹੋਣੀ ਜੇਲ੍ਹ ਦੇ ਵਿੱਚ ਨੇ, ਹਾਲਾਂਕਿ ਉਹਨਾਂ ਨੇ ਵੀ ਆਪਣੇ ਆਪ ਨੂੰ ਆਜ਼ਾਦ ਤੌਰ ਦੇ ਉੱਤੇ ਉਮੀਦਵਾਰ ਜਿਹੜਾ ਹੈ ਉਹ ਐਲਾਨਿਆ, ਉਹਨਾਂ ਨੇ ਕਿਹਾ ਕਿ ਉਹ ਚੋਣ ਲੜਨਗੇ। ਤੁਸੀਂ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਚੋਣ ਲੜਨ ਵਾਲੇ ਫੈਸਲੇ ਨੂੰ ਕਿਵੇਂ ਵੇਖਦੇ ਹੋ?
ਨਹੀਂ ਦੇਖੋ, ਮੈਂ ਉਹਨਾਂ ਦੇ ਫੈਸਲੇ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਾਂਗਾ,
ਹੂੰ
ਪਰ ਇੱਕ ਸਵਾਲ ਜ਼ਰੂਰ ਹੈ।
ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਭਾਵੇਂ ਅਸੀਂ ਉਹਨਾਂ ਦੇ ਏਜੰਡੇ ਨਾਲ ਸਹਿਮਤ
ਹੂੰ।
ਤੇ ਉਹਨਾਂ ਦੇ ਉੱਤੇ ਐਨ ਐਸ ਏ ਲੱਗੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਆਵਾਜ਼ ਬੁਲੰਦ ਕੀਤੀ, ਤੇ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਹੀ ਆ ਜਿਹਨੇ ਉਹਨਾਂ ਦੀ ਪੈਰਵਾਈ ਕੀਤੀ ਤੇ ਜਿਨ੍ਹਾਂ ਨੇ ਉਹਨਾਂ ਦੇ ਮਸਲੇ ਨੂੰ ਚੁੱਕਿਆ।
ਹੂੰ। ਜੀ।
ਔਰ ਇੱਕ ਬੰਨੇ ਤੋਂ ਤੁਸੀਂ ਕਹੀ ਜਾਓ ਕਿ ਮੈਂ ਕੇਵਲ ਤੇ ਕੇਵਲ ਧਰਮ ਦੇ ਪ੍ਰਚਾਰ ਤੱਕ ਸੀਮਿਤ ਰਹਿਣਾ ਆ, ਤੇ ਮੈਂ ਜਿਹੜਾ ਆ ਮੈਂ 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 ਉਸ ਸੋਚ ਦਾ ਮਾਲਕ ਹੈ ਕਿ ਨਾ ਕਿ ਮੈਂ ਭਾਰਤੀ ਸੰਵਿਧਾਨ ਨੂੰ ਮੰਨਦਾ ਆ।
ਹੂੰ।
ਹਾਂਜੀ, ਤੇ ਇਹ ਆਪ ਦੀ ਲੜਾਈ ਦਾ ਏਜੰਡਾ ਤੁਸੀਂ ਤੈਅ ਕਰਦੇ ਰਹੇ ਜੇ, ਤੇ ਦੂਸਰੇ ਬੰਨੇ ਆ ਤੀਹ ਤੀਹ ਚੌਂਤੀ ਚੌਂਤੀ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ, ਉਹਨਾਂ ਦੀ ਤੁਸੀਂ ਗੱਲ ਹੀ ਨਹੀਂ ਕਰਦੇ ਤੇ ਕਹਿੰਦੇ ਜੇ ਪਹਿਲਾਂ ਮੈਨੂੰ ਬਾਹਰ ਕੱਢ ਲਓ।
ਹੂੰ। ਹੂੰ। ਹੂੰ।
ਹਾਂਜੀ, ਵੀ ਇਹਨਾਂ ਨੂੰ ਛੱਡੋ, ਪਹਿਲਾਂ ਮੈਨੂੰ ਬਾਹਰ ਕੱਢੋ।
ਹੂੰ।
ਹਾਂਜੀ, ਤੇ ਹੁਣ ਅਜੇ ਤਾਂ ਸਾਲ ਹੋਇਆ, ਪੰਥ ਦੀ ਖਾਤਰ ਤੇ ਸ਼ਹੀਦੀਆਂ ਪਾਉਣੀਆਂ ਪੈ ਜਾਂਦੀਆਂ ਨੇ, ਪੰਥ ਦੀ ਖਾਤਰ ਤੇ ਲੱਤਾਂ ਚੌੜੀਆਂ ਕਰਾਉਣੀਆਂ ਪੈ ਜਾਂਦੀਆਂ ਨੇ।
ਹੂੰ।
ਹਾਂਜੀ, ਪੰਥ ਦੀ ਖਾਤਰ ਤੇ ਚੱਡੇ ਚੌੜੇ ਕਰਵਾਉਣੇ ਪੈ ਜਾਂਦੇ ਨੇ, ਪੰਥ ਦੀ ਖਾਤਰ ਤੇ ਪੰਜਾਬ ਘਰ ਤਬਾਹ ਕਰਨੇ ਪੈ ਜਾਂਦੇ ਨੇ। ਤੇ ਤੁਸੀਂ ਤੁਸੀਂ ਜਿਹੜਾ ਆ ਅੱਜ ਹੀ ਤੁਸੀਂ ਉਹਦਾ ਖਜ਼ਾਨਾ ਮੰਗਣ ਲੱਗ ਪਏ। ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਇਹ ਲੋਕਾਂ ਨੇ ਦੇਖਣਾ ਹੈ।
ਹੂੰ।
ਪਰ ਮੈਂ ਲੋਕਾਂ ਨੂੰ ਇੰਨੀ ਕੁ ਬੇਨਤੀ ਕਰੂੰਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਅਸੀਂ ਹਰ ਪੱਖ ਤੋਂ ਸਹਿਯੋਗ ਕੀਤਾ ਹੈ, ਆਉਣ ਵਾਲੇ ਸਮੇਂ 'ਚ ਵੀ ਉਹਨਾਂ ਦੀ ਆਵਾਜ਼ ਬੁਲੰਦ ਕਰਾਂਗੇ। ਪਰ ਇਹ ਪੰਜਾਬ ਦੇ ਲੋਕਾਂ ਨੇ ਖਾਸ ਕਰਕੇ
ਤੁਹਾਨੂੰ ਲੱਗਦਾ ਨਹੀਂ ਕਿ ਵੋਟ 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 ਤੁਹਾਡੀ ਵੰਡੀ ਜਾਊਗੀ? ਜਿਹੜੇ ਤੁਸੀਂ ਮੁੱਦਿਆਂ ਦੀ ਗੱਲ ਕਰੋਗੇ, ਪੰਥਕ ਮੁੱਦਿਆਂ ਦੀ, ਉਹੀ ਗੱਲ ਅੰਮ੍ਰਿਤਪਾਲ ਹੋਣੀ ਕਰਨਗੇ, ਤਾਂ ਤੁਹਾਡੇ ਜਿਹੜੇ ਵੋਟਰ ਨੇ ਉਹ ਸ਼ਸ਼ੋਪੰਜ ਚ ਪੈ ਜਾਣਗੇ ਕਿ ਕਿੱਧਰਲੇ ਪਾਸੇ ਨੂੰ ਜਾਈਏ। ਵੋਟ ਤਾਂ ਤੁਹਾਡੇ ਦੋਵਾਂ ਦੀ ਵੰਡਦੀ ਹੋਈ ਫਿਰ ਨਜ਼ਰ ਆਊਗੀ।
ਦੇਖੋ, ਮੈਂ ਜਿਹੜੀ ਬੇਨਤੀ ਕਰ ਰਿਹਾ ਸੀ ਤੁਸੀਂ ਵਿੱਚੋਂ ਰੋਕ ਦਿੱਤਾ ਕਿ ਇਹ ਲੋਕਾਂ ਨੇ ਦੇਖਣਾ ਹੈ, ਇਹ ਹਲਕਾ ਖਡੂਰ ਸਾਹਿਬ ਦੇ ਵਾਸੀਆਂ ਨੇ ਤੇ ਵੋਟਰਾਂ ਨੇ ਦੇਖਣਾ ਹੈ ਕਿ ਪੰਥਕ ਏਜੰਡੇ ਵਾਸਤੇ, ਪੰਥਕ ਸੋਚ ਵਾਸਤੇ ਜੇ ਚੁਰਾਸੀ ਤੋਂ ਬਾਅਦ ਜੰਮ ਕੇ ਵੀ,
ਜੀ। ਹੂੰ। ਜੀ।
ਹਾਂਜੀ, ਤੇ ਅਸੀਂ ਵੱਡੇ ਸਿੱਖ ਹੋਣ ਦਾ ਦਾਅਵਾ ਕਰੀਏ ਤੇ ਸਰੂਪ ਸਾਡਾ ਆਣ ਕੇ ਦੋ ਸਾਲ ਪਹਿਲੋਂ ਸੂਤਰ ਹੋਵੇ, ਹਾਂਜੀ, ਤੇ ਫਿਰ ਸਿੱਖੀ ਦੀਆਂ ਵੱਡੀਆਂ ਵੱਡੀਆਂ ਗੱਲਾਂ ਵਿਰਸਾ ਸਿੰਘ ਵਲਟੋਹਾ ਕਰੇ ਤੇ ਤੁਸੀਂ ਦੱਸ ਦਿਓ।
ਜੀ। ਹੂੰ। ਹੂੰ। ਜੀ। ਹੂੰ।
ਹਾਂਜੀ, ਮੈਂ ਨਹੀਂ ਕਹਿੰਦਾ ਕਿ ਕਿਸੇ ਚ ਤਬਦੀਲੀ ਕਿਸੇ ਸਮੇਂ ਵੀ ਆ ਸਕਦੀ ਹੈ, ਚੰਗੀ ਗੱਲ ਹੈ, ਸਿੱਖੀ ਦੀ ਗੱਲ ਕਰੋ, ਸਿੱਖਾਂ ਵਾਸਤੇ ਲੜਾਈ ਲੜੋ।
ਹੂੰ।
ਹਾਂਜੀ, ਤੇ ਹਾਂ ਦੂਸਰੇ ਬੰਨੇ ਇਹ ਹਲਕਾ ਖਡੂਰ ਸਾਹਿਬ ਦੇ ਵੋਟਰਾਂ ਨੇ, ਉਥੋਂ ਦੇ ਸਿੱਖਾਂ ਨੇ, ਉਥੋਂ ਦੇ ਵਾਸੀਆਂ ਨੇ, ਹਰੇਕ ਭਾਈਚਾਰੇ ਨੇ ਦੇਖਣਾ ਕਿ ਵਿਰਸਾ ਸਿੰਘ ਵਲਟੋਹਾ ਕਿਸ ਸੋਚ ਨੂੰ ਲੈ ਕੇ ਚੱਲਦਾ ਆ।
ਹੂੰ।
ਵਿਰਸਾ ਸਿੰਘ ਵਲਟੋਹਾ ਨੇ ਜੇ ਪੰਜਾਬ ਦੀ ਖਾਤਰ ਤੇ ਪੰਥ ਦੀ ਖਾਤਰ ਕੁਰਬਾਨੀ ਦਿੱਤੀ ਹੈ, ਤੇ ਦੂਜੇ ਬੰਨੇ ਭਾਈ ਅੰਮ੍ਰਿਤਪਾਲ ਸਿੰਘ ਦੇਖ ਰਹੇ। ਮੈਂ ਕੋਈ ਕੁਰਬਾਨੀ ਦਾ ਖਜ਼ਾਨਾ ਨਹੀਂ ਮੰਗਦਾ, ਮੈਂ ਕੋਈ ਕੁਰਬਾਨੀ ਦਾ ਇਹ ਨਹੀਂ ਕਹਿੰਦਾ ਕਿ ਆਸਾਨ ਕੀਤਾ ਆ, ਇਹ ਫਰਜ਼ ਬਣਦਾ ਸੀ, ਅਸੀਂ ਫਰਜ਼ ਅਦਾ ਕੀਤੇ ਹੈ, ਫਰਜ਼ ਅਦਾ ਕੀਤੇ ਹੈ ਤੇ ਫਰਜ਼ ਜਿਹੜੇ ਅਦਾ ਕੀਤੇ ਹੈ, ਤੇ ਜੇ ਫਿਰ ਫਿਰ ਵੀ ਕਿਸੇ ਨੇ ਕੁਰਬਾਨੀ ਦੀ ਗੱਲ ਕਰਨੀ ਹੈ ਤੇ ਫਿਰ ਤੋਲ ਕੇ ਜ਼ਰੂਰ ਦੇਖ ਲੈਣਾ।
ਹੂੰ।
ਕਿ ਜਿਨ੍ਹਾਂ ਦੇ ਉੱਤੇ ਮੇਰੇ ਵਰਗਿਆਂ ਦੇ ਉੱਤੇ ਦੋ ਦੋ ਵਾਰ ਐਨ ਐਸ ਏ ਲੱਗੀ ਹੈ, ਤਿਹਾੜ ਤੇ ਜੋਧਪੁਰ ਵਰਗੀਆਂ ਜੇਲ੍ਹਾਂ ਕੱਟੀਆਂ ਨੇ, ਜਿੱਥੇ ਮੇਰੀ ਪਹਿਲੀ ਮੁਲਾਕਾਤ ਜਿਹੜੀ ਹੈ ਜੇਲ੍ਹ 'ਚ ਬੰਦ ਕਦੀ ਬੰਦਾ ਮੱਥੇ ਨਹੀਂ ਲੱਗਦਾ ਜਾਂ ਜਾਂ ਏਜੰਸੀਆਂ ਮੱਥੇ ਲੱਗਦੀਆਂ ਜਿਹੜੀਆਂ ਇੰਟਰੋਗੇਟ ਕਰਦੀਆਂ ਸੀਗੀਆਂ, ਤੇ ਸਾਢੇ ਨੌ ਮਹੀਨੇ ਬਾਅਦ ਮੇਰੀ ਮਾਂ ਨੂੰ ਮੇਰੇ ਮੱਥੇ ਲੱਗਣ ਦਿੱਤਾ ਸੀਗਾ।
ਜੀ ਜੀ ਜੀ
ਪਹਿਲੀ ਮੁਲਾਕਾਤ, ਪਹਿਲੀ ਮੁਲਾਕਾਤ, ਹਾਂਜੀ, ਪਹਿਲੀ ਮੁਲਾਕਾਤ।
ਤੁਹਾਨੂੰ ਤੁਹਾਨੂੰ ਕੀ ਲੱਗਦਾ ਜਲਦਬਾਜ਼ੀ ਹੈ? ਜਲਦਬਾਜ਼ੀ ਅੰਮ੍ਰਿਤਪਾਲ ਉਹਨਾਂ ਦੀ ਫਿਰ ਅਨਾਉਂਸ ਕਰਨਾ, ਚੋਣ ਲੜਨੀ, ਉਹਨਾਂ ਨੂੰ ਥੋੜਾ ਸਮਾਂ ਹੋਰ ਜੇਲ੍ਹ ਦੇ ਵਿੱਚ ਰਹਿਣਾ ਚਾਹੀਦਾ ਸੀਗਾ?
ਦੇਖੋ, ਮੇਰਾ ਖਿਆਲ ਹੈ ਕਿ ਸ਼ਾਇਦ ਭਾਈ ਅੰਮ੍ਰਿਤਪਾਲ ਸਿੰਘ ਵੀ ਇਸ ਏਜੰਡੇ ਨਾਲ ਸਹਿਮਤ ਨਾ ਹੋਣ, ਜਾਂ ਉਹਨਾਂ ਦੀ ਫੈਮਿਲੀ ਦੇ ਵੀ ਕਾਫੀ ਮੈਂਬਰ, ਮੈਨੂੰ ਜੋ ਪਤਾ ਲੱਗਾ ਹੈ ਕਿ ਉਹ ਪਹਿਲਾਂ ਸਹਿਮਤ ਨਹੀਂ ਸੀ, ਪਰ ਇਹਦੇ ਪਿੱਛੇ ਜਿਹੜੀ ਆ ਰਾਜਦੇਵ ਸਿੰਘ ਖਾਲਸਾ ਵਰਗੇ ਜਿਹੜੇ ਆਰਐਸਐਸ ਨਾਲ ਜੁੜੇ ਹੋਏ ਹੈ, ਹਾਂਜੀ, ਆਰਐਸਐਸ ਦੇ ਆਗੂ ਹੈ, ਹਾਂਜੀ, ਉਹਨਾਂ ਨੇ ਕੀ ਗੇਮ ਖੇਡੀ ਹੈ, ਕਿਉਂ ਖੇਡੀ ਹੈ, ਤੇ ਤੁਸੀਂ ਦੇਖੋ ਕਿ ਫੈਮਿਲੀ ਨੂੰ ਪਤਾ ਨਹੀਂ, ਤੇ ਰਾਜਦੇਵ ਸਿੰਘ ਹੋਰੀਂ ਜਿਹੜੇ ਹੈ ਡਿਬਰੂਗੜ੍ਹ ਜੇਲ੍ਹ 'ਚ ਮੁਲਾਕਾਤ ਕਰਕੇ ਤੇ ਬਾਅਦ ਚ ਬਾਹਰ ਆਣ ਕੇ ਉਹ ਇਲੈਕਸ਼ਨ ਕਰ ਰਹੇ ਨੇ, ਤੇ ਉਹ ਵੀ ਆਰਐਸਐਸ ਦਾ ਆਗੂ ਕਰੇਗਾ, ਤੇ ਫਿਰ ਸਿੱਖਾਂ ਨੂੰ ਤਾਂ ਸੋਚਣਾ ਚਾਹੀਦਾ ਨਾ ਇਹਦੇ ਪਿੱਛੇ ਕਹਾਣੀ ਕੀ ਹੈ।
ਹੂੰ ਤੁਹਾਨੂੰ ਕੀ ਲੱਗਦਾ, ਤੁਹਾਨੂੰ ਕੀ ਨਜ਼ਰ ਆਉਂਦਾ ਇਸ ਦੇ ਵਿੱਚ? ਕੋਈ ਤੁਹਾਨੂੰ ਸਾਜ਼ਿਸ਼ ਨਜ਼ਰ ਆਉਂਦੀ ਹੈ ਜਿਹੜੀ ਚੋਣ ਲੜਵਾਈ ਜਾ ਰਹੀ ਹੈ?
ਨਹੀਂ, ਬਿਲਕੁਲ ਬਿਲਕੁਲ, ਜਿਹੜੀ ਆ ਉਹ ਹੋ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਾ ਪਤਾ ਹੋਵੇ, ਕਈ ਵਾਰ ਨਹੀਂ ਪਤਾ ਲੱਗਣ ਦਿੰਦੀਆਂ ਜਿਹੜੀਆਂ ਏਜੰਸੀਆਂ ਨੇ ਜਾਂ ਜਿਹੜੀਆਂ ਉਹ ਸ਼ਕਤੀਆਂ ਨੇ, ਖਾਸ ਕਰਕੇ ਆਰਐਸਐਸ ਵਰਗੀ ਜਿਹੜੀ ਇਹ ਏਡੀ ਚਲਾਕ ਜਿਹੜੀ ਜਥੇਬੰਦੀ ਹੈ, ਉਹ ਨਹੀਂ ਪਤਾ ਲੱਗਣ ਦਿੰਦੀ।
ਪਰ ਹੁਣ ਤਾਂ ਪਰਿਵਾਰ ਮਿਲ ਕੇ ਆਇਆ, ਪਰਿਵਾਰ ਨੇ ਹੀ ਅਨਾਉਂਸਮੈਂਟ ਕੀਤੀ ਹੈ। ਉਹ ਕਹਿੰਦੇ ਕਿ ਠੀਕ ਹੈ, ਸੰਗਤਾਂ ਦੀ ਮੰਗ ਮੰਗ ਸੀਗੀ, ਜਿਹੜੇ ਉਹਨਾਂ ਦੇ ਫੋਲੋਅਰਸ ਨੇ, ਔਰ ਜਿਹੜਾ ਬਕਾਇਦਾ ਮਾਤਾ ਜੀ ਉਹਨਾਂ ਦੇ ਵੱਲੋਂ ਜਿਹੜਾ ਪ੍ਰੈਸ ਨੋਟ ਵੀ ਜਾਰੀ ਕੀਤਾ ਗਿਆ ਔਰ ਜਿਹੜਾ ਬਿਆਨ ਵੀ ਦਿੱਤਾ ਗਿਆ, ਉਹ ਕਹਿੰਦੇ ਕਿ ਪਿੰਡਾਂ ਦੇ ਵਿੱਚ ਸਰਪੰਚ ਹੋਣ, ਬਲਾਕ ਮੈਂਬਰ ਹੋਣ ਜਾਂ ਜਿੰਨੇ ਵੀ ਕਹਿੰਦੇ ਇਸ ਏਰੀਏ ਦੇ ਲੋਕ ਹੋਣ, ਤਾਂ ਕਹਿੰਦੇ ਸਭ ਦੀ ਮੰਗ ਸੀ, ਸਭ ਦੀ ਪੁਕਾਰ ਸੀ ਕਿ ਅੰਮ੍ਰਿਤਪਾਲ ਹੋਣੀ ਮੈਦਾਨ ਦੇ ਵਿੱਚ ਉਤਰਨ। ਜੇ ਸਭ ਦੀ ਉਹਨਾਂ ਦੀ ਮੰਗ ਹੈ, ਪੁਕਾਰ ਹੈ ਚੋਣ ਲੜਨ ਦੀ, ਤਾਂ ਫਿਰ ਤੁਹਾਨੂੰ ਕੀ ਲੱਗਦਾ ਤੁਹਾਡੇ ਵਾਲੇ ਪਾਸੇ ਕਿੰਨੇ ਕੁ ਲੋਕ ਆਉਣਗੇ?
ਦੇਖੋ, ਮੈਂ ਬੇਨਤੀ ਕਰਾਂ, ਅਜੇ ਉਹਨਾਂ ਵੀ ਮੈਦਾਨ ਚ ਆਉਣਾ ਤੇ ਮੈਂ ਵੀ ਮੈਦਾਨ ਚ ਆਉਣਾ, ਠੀਕ ਹੈ।
ਹੂੰ ਹੂੰ ਤੁਸੀਂ ਤਾਂ ਹਾਲਾਂਕਿ ਮੈਦਾਨ 'ਚ ਹੀ ਹੋ, ਤੁਸੀਂ ਤਾਂ ਲਗਾਤਾਰ ਵਿਚਰ ਰਹੇ ਹੋ,
ਲਗਾਤਾਰ ਹੀ ਜਿਹੜਾ ਆ ਆਪਦਾ ਵਿਚਰਦੇ ਆ।
ਹੂੰ
ਮੇਰਾ ਤਾਂ ਕੋਈ ਦਿਨ ਇੱਕ ਵੀ ਸਾਡਾ ਖਾਲੀ ਨਹੀਂ ਹੁੰਦਾ ਜਿਸ ਦਿਨ ਅਸੀਂ ਆਪਦਾ ਹਲਕਾ ਖਾਲੀ ਛੱਡੀਏ।
ਜੀ।
ਇੱਕ ਵੀ ਦਿਨ ਨਹੀਂ ਹੁੰਦਾ ਜਿਹੜਾ ਅਸੀਂ ਸਵਾਏ ਅਸੀਂ ਜਿਹੜੇ ਇਸ ਇਸ ਮਤਲਬ ਸਿਆਸਤ ਵਾਲੇ ਪਾਸੇ ਲੱਗੇ ਆ, ਤੇ ਅਸੀਂ ਇੱਕ ਦਿਨ ਵੀ ਆਪਦਾ ਜਿਹੜਾ ਆ ਆਪਦੇ ਲੋਕਾਂ ਤੋਂ ਬਾਹਰ ਨਹੀਂ ਹੁੰਦੇ ਲੋਕਾਂ ਦੇ ਵਿੱਚ ਰਹਿੰਦੇ ਆ, ਲੋਕਾਂ ਦੇ ਦੁੱਖ ਦਰਦ ਦੇ ਭਾਈਵਾਲ ਬਣੀਦਾ ਆ, ਲੋਕਾਂ ਲੋਕਾਂ ਦੇ ਜਿੰਨੇ ਕਿ ਜੋਗੇ ਅੱਜ ਦੀ ਹਾਲਾਤਾਂ ਦੇ ਵਿੱਚ ਵੀ ਹੈਗੇ ਆ, ਉਹਨਾਂ ਨੂੰ ਮਸਲੇ ਹੱਲ ਕਰੀਦੇ ਆ।
ਜੀ,
ਹਾਂਜੀ, ਤੇ ਪਰ ਇਹ ਵੀ ਦੇਖ ਚੁੱਕੇ ਆ ਕਿ ਭਾਈ ਵੀ ਹੁਣ ਮੇਰਾ ਖਿਆਲ ਹੈ ਕਿ ਜਿੰਨੇ ਵੀ ਤੁਸੀਂ ਦੇਖੋਗੇ ਅਹ ਗਰਮ ਖਿਆਲੀ ਧਿਰਾਂ ਸੀਗੀਆਂ ਜਾਂ ਜਿਹੜੇ ਹਥਿਆਰਬੰਦ
ਜੀ,
ਮੂਵਮੈਂਟ ਵਾਲੇ ਸੀਗੇ, ਬੜੇ ਜਣੇ ਅਜੇ ਅੱਜ ਵੀ ਜਿੰਦਾ ਨੇ, ਬੜੇ ਨਾਮੀ ਗ੍ਰਾਮੀ ਜਿਹੜੇ ਲੋਕ ਨੇ, ਉਹ ਸਾਰੇ ਕਹਿੰਦੇ ਆ ਕਿ ਇਹ ਲੜਾਈ ਨਹੀਂ ਲੜੀ ਜਾ ਸਕਦੀ,
ਹੂੰ ਹੂੰ
ਤੁਸੀਂ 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 ਕਿਸੇ ਨੂੰ ਪ੍ਰਵੋਕ ਨਾ ਕਰੋ।
ਮੈਂ ਕੁੱਕੀ ਗਿੱਲ ਉਹਨਾਂ ਦਾ ਇੱਕ ਬਿਆਨ ਸੁਣ ਰਿਹਾ ਸੀ, ਕੁੱਕੀ ਗਿੱਲ ਹੋਣੀ ਕਹਿੰਦੇ ਕਿ ਲੋਕ ਸਾਥ ਨਹੀਂ ਦੇਣਗੇ, ਕਹਿੰਦੇ ਜੇ ਸਾਥ ਦੇਣਾ ਹੁੰਦਾ ਤਾਂ ਕਹਿੰਦੇ ਕਿ ਉਹਨਾਂ ਨੇ ਜਦੋਂ ਜੇਲ੍ਹ ਦੇ ਵਿੱਚ ਡੱਕਿਆ ਸੀ ਉਦੋਂ ਹੀ ਸਾਥ ਦੇ ਦੇ ਦਿੰਦੇ, ਤਾਂ ਕਹਿੰਦੇ ਹੁਣ ਪਤਾ ਚੱਲ ਜੂਗਾ ਕਿੰਨੇ ਕੁ ਲੋਕ ਨਾਲ ਖੜਦੇ। ਤੁਹਾਨੂੰ ਕੀ ਲੱਗਦਾ ਹੈ ਜਿਹੜਾ ਸਿਨੈਰੀਓ ਜਦੋਂ ਜੇਲ੍ਹ ਦੇ ਵਿੱਚ ਇਹਨਾਂ ਨੂੰ ਬੰਦ ਕੀਤਾ ਗਿਆ, ਜਦੋਂ ਉਦੋਂ ਕਹਿੰਦੇ ਲੋਕੀ ਨਾਲ ਨਹੀਂ ਆਏ, ਤਾਂ ਹੁਣ ਚੋਣਾਂ 'ਚ ਕਿੰਨੇ ਕੁ ਨਾਲ ਆ ਜਾਣਗੇ? ਤੁਹਾਨੂੰ ਲੱਗਦਾ ਕਿ ਇਹੀ ਸਿਚੁਏਸ਼ਨ ਤੁਹਾਨੂੰ ਖਡੂਰ ਸਾਹਿਬ ਤੋਂ ਵੀ ਨਜ਼ਰ ਆਉਂਦੀ ਹੈ?
ਦੇਖੋ ਗਗਨ, ਮੈਂ ਇੱਕ ਬੇਨਤੀ ਕਰਾਂ, ਜਿਹੜਾ ਲੋਕਾਂ ਦਾ ਆ ਉਹ ਫਤਵਾ ਸਾਹਮਣੇ ਆ ਹੀ ਜਾਣਾ, ਠੀਕ ਹੈ।
ਹੂੰ
ਮੈਂ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਮੈਂ ਜਿਹੜੀਆਂ ਮੇਰੀਆਂ ਦੁਸ਼ਮਣ ਪਾਰਟੀਆਂ ਨੇ ਪੰਥ ਤੇ ਪੰਜਾਬ ਦੀਆਂ, ਚਾਹੇ ਉਹ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਤੇ ਜਾਂ ਭਾਰਤੀ ਜਨਤਾ ਪਾਰਟੀ ਜੇ ਸੋਚ ਨੂੰ ਲੈ ਕੇ ਚੱਲ ਰਹੀ ਹੈ, ਜਦੋਂ ਤੋਂ ਇਹ ਦੋ ਸੱਜਣ ਆਏ ਨੇ, ਮੋਦੀ ਜੀ ਤੇ ਕੇਜਰੀ, ਦੂਸਰਾ ਕੀ ਨਾਂ ਹੈ, ਅਮਿਤ ਸ਼ਾਹ, ਹਾਂਜੀ, ਇਹਨਾਂ ਤੋਂ ਪੰਥ ਨੂੰ ਤੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ।
ਹੂੰ ਜੀ,
ਮੈਂ ਉਹਨਾਂ ਦੀ ਜਿਹੜੀ ਆ ਡਟ ਕੇ ਮੁਖਾਲਫਤ ਕਰੂੰਗਾ ਔਰ ਬਾਕੀ ਜਿਹੜੀ ਆ ਹਰੇਕ ਨੂੰ ਬੇਨਤੀ ਕਰੂੰਗਾ ਕਿ ਜੇ ਮੇਰੇ 'ਚ ਤੁਹਾਨੂੰ ਕੋਈ ਸਿੱਖੀ ਜਜ਼ਬਾ ਜਾਪਦਾ ਆ, ਮੇਰੇ 'ਚ ਕੋਈ ਪੰਜਾਬ ਦੀ ਸੇਵਾ ਦਾ ਕਣ ਜਾਪਦਾ ਆ, ਮੇਰੇ 'ਚ ਤੁਹਾਨੂੰ ਕੋਈ ਅਜਿਹਾ ਜਾਪਦਾ ਹੈ ਕਿ ਮੈਂ ਵਾਕਈ ਪੰਥ ਤੇ ਖਾਸ ਕਰਕੇ ਜਿਹੜਾ ਬੰਦੀ ਸਿੰਘਾਂ ਦਾ ਮਸਲਾ ਆ, ਇਹ ਸਮੁੱਚੇ ਪੰਜਾਬ ਦਾ ਮਸਲਾ ਆ, ਸਿੱਖਾਂ ਦੀ ਰੂਹ ਦਾ ਮਸਲਾ ਆ, ਉਹਦੇ ਵਾਸਤੇ ਆਵਾਜ਼ ਉਠਾਊਂਗਾ।
ਹੂੰ
ਹੁਣ ਮੈਨੂੰ ਦੇਖੋ, ਇੱਕ ਸਭ ਤੋਂ ਵੱਡਾ ਦੁੱਖ ਇਸ ਗੱਲ ਇਸ ਇਸ ਗੱਲ ਦਾ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਸਾਲ ਹੋਇਆ, ਇੱਕ ਜੱਗੀ ਜੌਹਲ ਤੁਸੀਂ ਸੁਣਿਆ ਹੋਣਾ ਮੁੰਡਾ, ਉਹਦੇ ਬਾਰੇ ਯੂਕੇ ਦੀ ਪਾਰਲੀਮੈਂਟ ਦੇ ਵਿੱਚ ਵੀ ਮਤੇ ਪਾਸ ਹੋ ਗਏ, ਯੂਕੇ ਸਰਕਾਰ ਨੇ ਵੀ ਮਸਲਾ ਉਠਾ ਲਿਆ, ਸਿੱਖਾਂ ਨੇ ਬੜਾ ਕੁਛ ਕਰ ਲਿਆ, ਧਰਨੇ, ਜਲਸੇ, ਮੁਜ਼ਾਹਰੇ, ਪ੍ਰੋਟੈਸਟ ਹੋ ਹਟੇ।
ਜੀ ਜੀ, ਹੂੰ
ਕਿਸੇ ਨੂੰ ਅੱਜ ਜੱਗੀ ਜੌਹਲ ਚੇਤੇ ਆ?
ਹੂੰ
ਕਿਸੇ ਨੂੰ ਚੇਤੇ ਤੁਸੀਂ ਦੱਸ ਦਿਓ।
ਬਿਲਕੁਲ।
ਹਾਂਜੀ, ਉਹਦੀ ਕੁਰਬਾਨੀ ਘਟ ਗਈ ਹੈ, ਉਹਦੀ ਜੇਲ੍ਹ ਘਟ ਗਈ ਹੈ, ਹਾਂਜੀ, ਕਿ ਉਹ ਬਾਹਰ ਆ ਗਿਆ?
ਹੂੰ ਹੂੰ
ਕਿ ਜਿਹੜੇ ਚੌਂਤੀ ਚੌਂਤੀ ਸਾਲ ਤੋਂ ਬੈਠੇ ਆ, ਜਿਹੜੇ ਉਨੱਤੀ ਸਾਲ ਤੋਂ ਫਾਂਸੀ ਦੇ ਤਖਤੇ ਤੇ ਖੜੋਤਾ ਆ, ਉਹ ਬਾਹਰ ਆ ਗਏ। ਜੇ ਤਾਂ ਬਾਹਰ ਆ ਗਏ ਆ ਤੇ ਆਪਾਂ ਇਹਨਾਂ, ਮੈਂ ਨਹੀਂ ਕਹਿੰਦਾ ਕਿ ਇਹਨਾਂ ਦਾ ਨਹੀਂ ਇਹ ਹੋਣਾ ਚਾਹੀਦਾ, ਇਹਨਾਂ ਤਾਂ ਵੈਸੇ ਛੇ ਮਹੀਨਿਆਂ ਨੂੰ ਆ ਜਾਣਾ।
ਹੂੰ ਹੂੰ
ਮੈਂ ਤੁਹਾਨੂੰ ਅੱਜ ਲਿਖ ਕੇ ਦੇਣਾ ਕਿ ਛੇ ਮਹੀਨੇ ਤੋਂ ਵੱਧ ਇਹ ਅੰਦਰ ਨਹੀਂ ਰਹਿ ਸਕਦੇ।
ਪਰ ਜਿਸ ਤਰੀਕੇ ਦੇ ਨਾਲ ਵਲਟੋਹਾ ਸਾਹਿਬ, ਕਿਉਂਕਿ ਜਦੋਂ ਸਿਮਰਨਜੀਤ ਸਿੰਘ ਮਾਨ ਦੇ ਸਾਹਮਣੇ ਸੁਖਪਾਲ ਖਹਿਰਾ ਨੇ ਚੋਣ ਲੜਨ ਦਾ ਫੈਸਲਾ ਲਿੱਤਾ ਤਾਂ ਇੱਕ ਸੈਗਮੈਂਟ ਨੇ ਉਹਨਾਂ ਦਾ ਵਿਰੋਧ ਕੀਤਾ। ਉਹ ਕਹਿੰਦੇ ਕਿ ਆਪਣਾ ਖਹਿਰੇ ਦਾ ਦੋਗਲਾ ਸਟੈਂਡ ਕਹਿੰਦੇ ਨਜ਼ਰ ਆਇਆ, ਦੋਹਰਾ ਚਿਹਰਾ ਨਜ਼ਰ ਆਇਆ। ਕਹਿੰਦੇ ਇੱਕ ਪਾਸੇ ਉਹ ਸਿੱਖ ਇਸ਼ੂਜ਼ ਦੀ ਗੱਲ ਕਰਦੇ ਨੇ, ਯੁਆਪਾ ਦੀ ਗੱਲ ਕਰਦੇ ਨੇ, ਪੰਥਕ ਇਸ਼ੂਜ਼ ਦੀ ਗੱਲ ਕਰਦੇ ਨੇ, ਕਹਿੰਦੇ ਦੂਸਰੇ ਪਾਸੇ ਉਹ ਸਿਮਰਨਜੀਤ ਸਿੰਘ ਮਾਨ ਦੇ ਸਾਹਮਣੇ ਆ ਕੇ ਖੜੇ ਹੋ ਗਏ। ਹੁਣ ਲੱਗਦਾ ਨਹੀਂ ਕਿ ਤੁਹਾਡੇ ਉੱਤੇ ਵੀ ਇਹੀ ਸਵਾਲ ਖੜੇ ਹੋਣਗੇ ਕਿ ਇੱਕ ਪਾਸੇ ਤੁਸੀਂ ਪੰਥਕ ਮੁੱਦਿਆਂ ਦੀ ਗੱਲ ਕਰਦੇ ਹੋ ਔਰ ਦੂਸਰੇ ਪਾਸੇ ਤੁਸੀਂ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਸਾਹਮਣੇ ਹੀ ਖੜੇ ਹੋ ਗਏ ਹੋ? ਤਾਂ ਲੱਗਦਾ ਨਹੀਂ ਲੋਕਾਂ ਦੀ ਜਿਹੜੀ ਇੱਕ ਕਹਾਂਗੇ ਆਪਾਂ ਕਿ ਉਹਨਾਂ ਦਾ ਜਿਹੜਾ ਮਨਾਂ ਦਾ ਰੋਸ ਹੋਊਗਾ ਉਹ ਤੁਹਾਨੂੰ ਝੱਲਣਾ ਪਊਗਾ, ਉਹ ਕਹਿਣਗੇ ਕਿ ਤੁਸੀਂ ਕਿਉਂ ਅੰਮ੍ਰਿਤਪਾਲ ਦੇ ਸਾਹਮਣੇ ਖੜੇ ਹੋਏ?
ਇਹ ਮੇਰੇ ਨਾਲ ਜਿਹੜਾ ਵੀ ਕੋਈ ਸੱਜਣ ਗੱਲ ਕਰੂਗਾ, ਮੇਰੇ ਕੋਲ ਜਵਾਬ ਉਸ ਗੱਲ ਦਾ।
ਹੂੰ
ਮੇਰੇ ਕੋਲ
ਕੀ ਜਵਾਬ ਦੋਗੇ ਹੁਣ ਜਿਹੜੇ ਸੁਣ ਵੀ ਰਹੇ ਉਹਨਾਂ ਨੂੰ ਕੀ ਜਵਾਬ ਦੋਗੇ ਕਿ ਤੁਸੀਂ ਕਿਉਂ ਖੜੇ ਹੋਏ ਅੰਮ੍ਰਿਤਪਾਲ ਦੇ ਸਾਹਮਣੇ?
ਨਹੀਂ, ਮੇਰਾ ਤਾਂ ਮੋਟੀ ਜਿਹੀ ਗੱਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਸਮਾਂ ਕਿੰਨਾ ਹੋਇਆ ਹੈ, ਠੀਕ ਹੈ।
ਹੂੰ ਹੂੰ
ਦੂਜੀ ਗੱਲ ਜਿਹੜੀ ਹੈ ਕਿ ਕਦੀ ਕਿਸੇ ਜੇਲ੍ਹ ਦੇ ਵਿੱਚ, ਹਿੰਦੁਸਤਾਨ ਦੀ ਕੋਈ ਵੀ ਜੇਲ੍ਹ ਹੋਵੇ ਜਿੱਥੇ ਬੰਦੀ ਸਿੰਘ ਬੰਦ ਰਹੇ ਆ, ਕਦੀ ਕਿਸੇ ਦੇ ਫੋਨ ਦੀਆਂ ਫੋਨ ਕਾਲ ਰਿਕਾਰਡਿੰਗ ਜਾਂ ਜਿਹੜੇ ਆ ਵਾਇਸ ਮੈਸੇਜ ਕਦੀ ਬਾਹਰ ਸੁਣੇ ਜੀ?
ਹੂੰ
ਇਹ ਤਾਂ ਸੁਣਿਆ ਦੱਸ ਦਿਓ।
ਹਾਲਾਂਕਿ ਹੁਣ ਜ਼ਮਾਨਾ ਬਹੁਤ ਚੇਂਜ ਹੋ ਗਿਆ, ਤੁਹਾਡੇ ਸਮੇਂ ਦੇ ਉੱਤੇ ਉਹ ਚੀਜ਼ਾਂ ਨਹੀਂ ਸੀ, ਹੁਣ ਤਾਂ ਜ਼ਮਾਨਾ ਬਦਲਦਾ ਹੋਇਆ ਨਹੀਂ ਨਜ਼ਰ ਆ ਰਿਹਾ ਤੁਹਾਨੂੰ?
ਨਹੀਂ, ਜ਼ਮਾਨਾ ਬਦਲ ਗਿਆ। ਭਾਈ ਜਗਤਾਰ ਸਿੰਘ ਹਵਾਰਾ ਦੀਆਂ ਕਿੰਨੀਆਂ ਕੁ ਵਾਇਸ ਮੈਸੇਜ ਸੁਣੇ
ਹੂੰ ਹੂੰ ਤਾਂ ਤੁਹਾਨੂੰ ਇਹਦੇ ਪਿੱਛੇ ਕੁਝ ਹੋਰ ਮਨਸ਼ਾ ਲੱਗਦੀ ਹੈ?
ਜੇ ਤਾਂ ਸੁਣਿਆ ਦੱਸ ਦਿਓ। ਨਹੀਂ ਨਹੀਂ, ਮੈਨੂੰ ਮਨਸ਼ਾ ਨਹੀਂ ਲੱਗਦੀ।
ਹੂੰ
ਗੱਲ ਇਹ ਆ ਕਿ ਮੈਂ ਕੋਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਵਿਰੋਧੀ ਨਹੀਂ।
ਹੂੰ ਪਰ ਸਿਆਸੀ ਸਿਆਸੀ ਵਿਰੋਧੀ ਤਾਂ ਹੁਣ ਤੁਸੀਂ ਬਣ ਗਏ ਨਾ, ਜੇ ਜੇ ਤੁਸੀਂ ਮੈਦਾਨ ਦੇ ਵਿੱਚ ਆ ਗਏ ਤਾਂ ਵਲਟੋਹਾ ਸਾਹਿਬ ਤੁਸੀਂ ਸਿਆਸੀ ਵਿਰੋਧੀ ਹੁਣ ਬਣ ਗਏ ਹੋ।
ਜਿਹੜਾ ਵੀ ਕੀਤਾ, ਇੱਕ ਮਿੰਟ, ਨਹੀਂ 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 ਮੇਰੀ ਮੇਰੀ ਮੈਂ ਮੇਰੀ ਸੁਣੋ ਨਾ ਜੀ, ਮੈਂ ਬੇਨਤੀ ਕਰਾਂ, ਮੇਰਾ ਇੰਨਾ ਕਿਹਾ ਕਿ ਧਰਮ ਵਾਸਤੇ, ਕੌਮ ਵਾਸਤੇ ਕੋਈ ਇੱਕ ਕਦਮ ਵੀ ਪੁੱਟਦਾ ਹੈ ਤੇ ਵਿਰਸਾ ਸਿੰਘ ਵਲਟੋਹਾ ਉਹਦਾ ਸਤਿਕਾਰ ਕਰਦਾ, ਉਹਦਾ ਧੰਨਵਾਦ ਕਰਦਾ ਹੈ।
ਹੂੰ ਜੀ ਹੂੰ
ਪਰ ਤੁਸੀਂ ਜੋ ਤੁਸੀਂ ਗੱਲਾਂ ਕੀਤੀਆਂ, ਜੋ ਤੁਸੀਂ ਬੜਕਾਂ ਮਾਰੀਆਂ ਕਿ ਮੈਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਨਹੀਂ ਮੰਨਦਾ।
ਹਾਂ, ਹਾਲਾਂਕਿ ਪਾਸਪੋਰਟ ਮੰਨ ਉਹਨਾਂ ਨੇ ਆਪਣਾ ਮੰਨਣ ਤੋਂ ਮਨਾ ਕਰਤਾ।
ਹਾਂਜੀ, ਉਹ ਤਾਂ ਕਿਆ ਦਸਤਾਵੇਜ਼ ਇੱਕ ਟਰੈਵਲ ਕਰਨ ਵਾਸਤੇ ਦਸਤਾਵੇਜ਼ ਹੈ।
ਹੂੰ ਹੂੰ ਜੀ ਹੂੰ
ਹਾਂਜੀ, ਤੇ ਫਿਰ ਤੁਸੀਂ ਕਹਿੰਦੇ ਸੀ ਕਿ ਮਰਨੀ ਮਰ ਜਾਊਂਗਾ, ਫਿਰ ਤੁਸੀਂ ਅੱਗੇ ਲੱਗ ਲੱਗ ਕੇ ਭੱਜੇ ਫਿਰਦੇ ਰਹੇ ਜੀ।
ਹੂੰ ਹੂੰ
ਹਾਂਜੀ, ਫਿਰ ਤੁਸੀਂ ਅਖੀਰ ਤੇ ਆਣ ਕੇ ਆਤਮ ਸਮਰਪਣ ਕਰਦੇ ਤੇ ਸਰੈਂਡਰ ਕਰਦੇ ਜੀ, ਵੱਧ ਤੋਂ ਵੱਧ ਕੀ ਹੋ ਜਾਊਗਾ?
ਹੂੰ
ਵੱਧ ਤੋਂ ਵੱਧ ਤੇ ਇਹੀ ਹੈ ਨਾ ਵੀ ਜੇ ਜੇ ਉਹਨਾਂ ਗੋਲੀ ਮਾਰਨੀ ਹੁੰਦੀ ਤੇ ਉਹ ਤੇ ਜਿੱਥੇ ਮਰਜ਼ੀ ਮਾਰ ਸਕਦੇ ਸੀ।
ਜੀ ਹੂੰ
ਹਾਂਜੀ, ਤੇ ਤੁਸੀਂ ਤੁਸੀਂ ਸਿਰਫ ਇਹ ਕਰਕੇ ਕਿ ਲੰਬਾ ਸਮਾਂ ਕੱਢ ਨਹੀਂ ਸਕੇ। ਮੈਂ ਮੈਂ ਇਸ ਗੱਲ ਤੇ ਵੀ ਸਵਾਲ ਨਹੀਂ ਉਠਾਉਂਦਾ, ਮੈਂ ਨਹੀਂ ਸਵਾਲ ਉਠਾਉਂਦਾ, ਪਰ ਤੁਸੀਂ ਯਾਰ ਗੱਲਾਂ ਵੱਡੀਆਂ ਕਰੋ, ਬਹੁਤ ਵੱਡੀਆਂ ਕਰੋ, ਬਹੁਤ ਵੱਡੀਆਂ ਕਰੋ, ਤੇ ਅਖੀਰ ਤੇ ਆਣ ਕੇ ਤੁਸੀਂ ਜਿਹੜਾ ਆ ਉਹਨਾਂ ਗੱਲਾਂ ਤੇ ਖੜੋ ਹੀ ਨਾ।
ਹੂੰ
ਫਿਰ ਤੁਸੀਂ ਕਹਿੰਦੇ ਜੀ ਨਹੀਂ ਜੀ, ਭਾਈ ਸਾਹਿਬ ਤੇ ਸਾਰੀ ਉਮਰ ਜੇਲ੍ਹ 'ਚ ਰਹਿ ਸਕਦੇ ਆ, ਉਹ ਬਾਕੀਆਂ ਤੇ ਇਲੈਕਸ਼ਨ ਲੜਨਾ ਚਾਹੁੰਦੇ ਆ, ਤੇ ਫਿਰ ਬਾਕੀਆਂ ਬਾਕੀਆਂ ਨੂੰ ਲੜਾ ਦਿਓ।
ਹੂੰ
ਤੁਸੀਂ ਕਿਉਂ ਲੜਦੇ ਜੀ?
ਹੂੰ ਹੂੰ
ਕਿਸੇ ਹੋਰ ਨੂੰ ਲੜਾ ਦਿਓ। ਇਹ ਠੇਕਾ ਥੋੜੀ ਲਿਆ ਕੇ ਤੇ ਮਤਲਬ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਹੀ ਫੈਸਲਾ ਲੈਣਾ ਹਰ ਇੱਕ। ਤੁਸੀਂ ਦਲਜੀਤ ਸਿੰਘ ਕਲਸੀ ਨੂੰ ਲੜਾ ਦਿਓ।
ਜੀ।
ਉੱਥੇ ਹੁਣ ਦਸ ਜਣੇ ਆ ਤੇ ਦਸਾਂ ਚੋਂ ਪੰਜ ਇੱਕ ਪਾਸੇ ਤੇ ਪੰਜ ਇੱਕ ਪਾਸੇ, ਤੇ ਲਿਖ ਕੇ ਦਿੱਤਾ ਆ ਇੱਕ ਧਿਰ ਨੇ ਕਿ ਸਾਨੂੰ ਇਹਨਾਂ ਕੋਲ ਜਾਣ ਦਾ ਖਤਰਾ ਆ।
ਹੂੰ ਹੂੰ
ਜੇ ਨਹੀਂ ਲਿਖ ਕੇ ਦਿੱਤਾ ਤੇ ਇਹ ਇਹ ਖੰਡਨ ਕਰ ਦੇਣ ਕਿ ਨਹੀਂ ਲਿਖ ਕੇ ਦਿੱਤਾ ਉਹਨਾਂ ਨੇ। ਹਾਂਜੀ, ਇਹ ਜਿਹੜਾ ਭਾਈ ਦਲਜੀਤ ਸਿੰਘ ਕਲਸੀ ਤੇ ਉਹਦੇ ਸਾਥੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਇਲਜ਼ਾਮ ਲਾਉਂਦੇ ਹੋਇਆਂ ਕਿ ਇਹ ਮਤਲਬ ਮਤਲਬ ਹੁਣ ਮੈਂ ਗੱਲਾਂ ਨਹੀਂ ਕਰ ਸਕਦਾ।
ਜੀ।
ਹਾਂਜੀ, ਉਹਨਾਂ ਨੇ ਸਵਾਲ ਉਠਾਤੇ ਆ, ਜਿਹੜੇ ਨਾਲ ਦੇ ਸਾਥੀ ਹੈ ਜਿਹੜੇ ਕਹਿੰਦੇ ਸੀ ਕਿ ਅਸੀਂ ਭਾਈ ਸਾਹਿਬ ਦੇ ਪੈਰੋਕਾਰ ਆ, ਹਾਂਜੀ, ਉਹਨਾਂ ਨੇ ਸਵਾਲ ਉਠਾਤੇ ਹੈ।
ਹੂੰ ਹਾਂ।
ਤੇ ਬਾਕੀ ਤੁਸੀਂ ਦੱਸ ਦਿਓ ਮੇਰੀ ਤੇਰੀ ਤੁਹਾਡੀ ਹੋਰ ਕਿਹਦੀ ਗੱਲ ਰਹੇਗੀ।
ਅਕਾਲੀ ਦਲ ਨੇ ਅਕਾਲੀ ਦਲ ਨੇ ਇਹ ਵੀ ਕੋਈ ਚਰਚਾ ਕੀਤੀ ਸੀ ਕਿ ਅਸੀਂ ਸਪੋਰਟ ਦੇ ਦਿੰਦੇ ਆ ਅੰਮ੍ਰਿਤਪਾਲ ਉਹਨਾਂ ਨੂੰ ਜਾਂ ਫਿਰ ਇਸ ਸੀਟ ਤੋਂ ਆਪਣਾ ਉਮੀਦਵਾਰ ਹੀ ਨਹੀਂ ਉਤਾਰਦੇ? ਇਹ ਚਰਚਾਵਾਂ ਹੋਈਆਂ ਸੀ ਕਿ ਇਹ ਕਲੀਅਰ ਸੀਗਾ ਅਕਾਲੀ ਦਲ ਦੇ ਵਿੱਚ ਕਿ ਅਸੀਂ ਉਮੀਦਵਾਰ ਉਤਾਰਨਾ ਹੀ ਉਤਾਰਨਾ ਹੈ?
ਨਹੀਂ ਨਹੀਂ, ਅਕਾਲੀ ਦਲ ਦਾ ਤਾਂ ਡਿਸਾਈਡ ਸੀਗਾ, ਅਕਾਲੀ ਦਲ ਦਾ ਤਾਂ ਡਿਸਾਈਡ ਸੀਗਾ।
ਹੂੰ
ਸਿਰਫ ਇਹ ਦੇਖ ਰਿਹਾ ਸੀ ਵੀ ਇਹ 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 ਤੇ ਪਤਾ ਹੀ ਨਹੀਂ ਸੀਗਾ ਇਹਨਾਂ ਦਾ ਤੇ ਇਹਨਾਂ ਦਾ ਤਾਂ ਚਾਰ ਪੰਜ ਦਿਨ ਤੋਂ, ਜਿਸ ਦਿਨ ਤੋਂ ਰਾਜਦੇਵ ਸਿੰਘ ਦੀ ਗੱਲ ਆਈ ਹੈ, ਪਹਿਲਾਂ ਰਾਜਦੇਵ ਸਿੰਘ ਵਾਲੀ ਗੱਲ ਨੂੰ ਵੀ ਜਿਹੜਾ ਪਰਿਵਾਰ ਖੰਡਨ ਕਰਦਾ ਰਿਹਾ, ਤੁਸੀਂ ਵੀ ਦੇਖ ਲਓ।
ਹੂੰ ਜੀ।
ਹੁਣ ਪਤਾ ਨਹੀਂ ਕਿਹੜੀ ਰਣਨੀਤੀ ਸੀ, ਕੀ ਸੀਗਾ, ਕੀ ਸਭ।
ਬਿਕਰਮ ਮਜੀਠੀਆ ਉਹਨਾਂ ਦੀ ਵੀ ਬੜੀ ਚਰਚਾ ਸੀਗੀ, ਬਿਕਰਮ ਮਜੀਠੀਆ ਹੁਣੀ ਖਡੂਰ ਸਾਹਿਬ ਤੋਂ ਲੜਨਾ ਚਾਹੁੰਦੇ ਨੇ, ਉਹਨਾਂ ਦੇ ਨਾਲ ਲੜਨ ਦਾ ਕੀ ਕਾਰਨ ਰਿਹਾ?
ਨਹੀਂ, ਉਹਨਾਂ ਦੀ ਨਾ ਕਦੇ ਉਹਨਾਂ ਬਾਰੇ ਡਿਸਕਸ਼ਨ ਹੋਈ ਹੈ, ਨਾ ਕਦੀ ਵਿਚਾਰਿਆ ਗਿਆ ਹੈ, ਨਾ ਇਥੋਂ ਦਾਅਵੇਦਾਰੀ ਸੀਗੇ।
ਜੀ। ਹੂੰ ਹੂੰ
ਕਿਉਂਕਿ ਦੂਜੇ ਬੰਨੇ ਜਿਹੜੇ ਅਨਿਲ ਜੋਸ਼ੀ ਨੇ ਉਹ ਅੰਮ੍ਰਿਤਸਰ ਤੋਂ ਇਲੈਕਸ਼ਨ ਲੜ ਰਹੇ ਤੇ ਉਹਨਾਂ ਦੀ ਕੰਪੇਨ ਦੀ ਜਿਹੜੀ ਮੇਨ ਰੂਪ ਚ ਅਗਵਾਈ ਹੈ, ਜਾਂ ਜੋਸ਼ੀ ਸਾਹਿਬ ਜਿਹੜੇ ਆ ਰੂਰਲ ਦੇ ਵਿੱਚ ਜੇ ਡਿਪੈਂਡ ਕਰਦੇ ਆ ਪੇਂਡੂ ਖੇਤਰ ਦੇ ਵਿੱਚ, ਤੇ ਉਹ ਸਭ ਬਿਕਰਮ ਸਿੰਘ ਮਜੀਠੀਆ ਤੇ ਕਰਦੇ, ਉਹਨਾਂ ਦੀ ਇਲੈਕਸ਼ਨ ਉਹਨਾਂ ਤੇ ਡਿਪੈਂਡ ਹੈ।
ਜੀ। ਹੂੰ ਹੂੰ
ਇਸ ਕਰਕੇ ਉਹਨਾਂ ਦਾ ਨਾਂ ਤੇ ਪਹਿਲੋਂ ਤੋਂ ਹੀ ਜਿਹੜਾ ਇਸ ਪਾਸੇ ਹੈ ਹੀ ਨਹੀਂ ਸੀ। ਤੇ ਬਾਕੀ ਮੈਂ ਜਿਹੜਾ ਆ ਇਹ ਜ਼ਰੂਰ ਜਿਸ ਦਿਨ ਤੋਂ ਇਹ ਗੱਲ ਚੱਲੀ ਇਹਨਾਂ ਦੀ, ਮੈਂ ਇਹਨਾਂ ਕੋਲੇ ਜ਼ਰੂਰ ਗੱਲ ਕਰਦਾ ਰਿਹਾ, ਫੈਮਿਲੀ ਕੋਲੇ ਜਾਂ ਫੈਮਿਲੀ ਦੇ ਜਿਹੜਾ ਕਲੋਜ਼ ਸਰਕਲ ਹੈ, ਕਿ ਭਾਈ ਮੈਂ ਇੱਥੋਂ ਉਮੀਦਵਾਰ ਬਣ ਰਿਹਾ ਹਾਂ, ਹਾਂਜੀ, ਤੇ ਮੈਨੂੰ ਬਣਾਇਆ ਜਾ ਰਿਹਾ ਆ, ਤੇ ਤੁਸੀਂ ਇਸ ਤਰ੍ਹਾਂ ਨਾ ਕਰੋ।
ਹੂੰ ਹੂੰ
ਨਹੀਂ ਜੀ, ਕੋਈ ਨਹੀਂ, ਨਹੀਂ ਬਣਨ ਦਿੰਦੇ ਜੀ, ਨਹੀਂ ਬਣਨ ਦਿੰਦੇ।
ਤੁਸੀਂ ਪਰਿਵਾਰ ਨਾਲ ਪਰਿਵਾਰ ਨਾਲ ਗੱਲਬਾਤ ਕੀਤੀ ਪਹਿਲਾਂ ਇਹ?
ਪਰਿਵਾਰ ਦਾ ਕਲੋਜ਼ ਸਰਕਲ ਸੀ ਜਿਹੜਾ, ਕਲੋਜ਼ ਸਰਕਲ ਮਤਲਬ ਜਿਨ੍ਹਾਂ ਦੇ ਨਾਲ ਸਲਾਹ ਕਰਕੇ ਚੱਲਦੇ ਆ, ਹਾਂਜੀ, ਉਹ ਤੁਹਾਡੇ ਸਾਹਮਣੇ ਨਹੀਂ ਆਉਂਦੇ ਜੀ, ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਨਹੀਂ ਇਲੈਕਸ਼ਨ ਲੜਦੇ।
ਜੀ। ਹੂੰ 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 ਹਾਂ।
ਹਾਂਜੀ, ਹੋਰ ਕੋਈ ਆ ਜਾਊਗਾ ਫਿਰ ਫਿਰ ਵੇਖਾਂਗੇ।
ਹੂੰ
ਹਾਂਜੀ, ਤੇ ਜੇ ਮੇਰੇ ਕਹਿਣ ਦੇ ਬਾਵਜੂਦ ਪਾਰਟੀ ਨੇ ਤਾਂ ਕੋਈ ਸਲਾਹ ਹੀ ਨਹੀਂ ਕੀਤੀ, ਪਾਰਟੀ ਕੋਲੋਂ ਤੇ ਇਹਨਾਂ ਮੰਗ ਹੀ ਕੋਈ ਨਹੀਂ ਕੀਤੀ, ਇਹ ਤਾਂ ਮੇਰੇ ਹੀ ਸੀਗੀ ਆਪਣੀ ਕਿ ਭਾਈ ਮੈਂ ਮੈਂ ਹੁਣ ਸੌ ਸਾਲ ਤੋਂ ਉੱਤੇ ਦੇ ਵੱਧ ਇਤਿਹਾਸ ਦੀ ਪਾਰਟੀ ਹੋਵੇ ਤੇ ਉਹ ਆਪਣਾ ਉਮੀਦਵਾਰ ਨਾ ਦੇਵੇ ਤੇ ਕਦੇ ਹੋ ਨਹੀਂ ਸਕਦਾ।
ਜੀ। ਹੂੰ ਜੀ। ਜੀ।
ਤੇ ਉਮੀਦਵਾਰ ਜਾਂ ਜਾਂ ਤੇ ਜਾਂ ਤਾਂ ਕਹਿ ਦਈਏ ਨਾ ਵੀ ਵਿਰਸਾ ਸਿੰਘ ਵਲਟੋਹੇ 'ਚ ਪੰਥ ਹੈ ਨਹੀਂ, ਜਾਂ ਵਿਰਸਾ ਸਿੰਘ ਵਲਟੋਹੇ 'ਚ ਪੰਥਕ ਜਜ਼ਬਾ ਘੱਟ ਆ ਜਾਂ ਵਿਰਸਾ ਸਿੰਘ ਵਲਟੋਹਾ ਨੇ ਪੰਥ ਵਾਸਤੇ ਕੁਝ ਕੀਤਾ ਨਹੀਂਗਾ, ਫਿਰ ਤਾਂ ਠੀਕ ਹੈ।
ਹਾਂ। ਹੂੰ ਹੂੰ ਹੂੰ
ਫਿਰ ਤਾਂ ਮੈਂ ਕਹਿੰਦਾ ਕਿ ਵਿਰਸਾ ਸਿੰਘ ਵਲਟੋਹੇ ਤੋਂ ਕੋਈ ਵੱਧ ਜਿਹੜਾ ਬਿਹਤਰ ਜਿਹੜਾ ਪੰਥਕ ਸੋਚ ਰੱਖਦਾ ਉਹ ਹੋਣਾ ਚਾਹੀਦਾ ਹੈ। ਹਾਂਜੀ, ਤੇ ਜੇ ਹੁਣ ਅਸੀਂ ਯਾਰ ਇੱਕ ਤਰ੍ਹਾਂ ਕਦੀ ਕਿਸੇ ਦਾ ਭੌ ਹੀ ਨਹੀਂ ਰੱਖਿਆ, ਸਾਨੂੰ ਵੀ ਕਹਿੰਦੇ ਆ, ਸਾਡੇ ਵੀ ਪਰਿਵਾਰ ਕਹਿੰਦੇ ਸੀਗੇ ਕਿਉਂ ਮਰਨਾ ਜੇ ਜੀ, ਹਾਂਜੀ, ਕਿਉਂ ਪੰਗੇ ਲੈਂਦੇ ਜੇ, ਕਿਉਂ ਫੇਰ ਅੰਦਰ ਜੇ ਜੇ ਮੈਂ ਕਿਹਾ ਜਾਂਦੇ ਆ ਜਾਣ ਦੇ ਵਿੱਚ ਜੇਲ੍ਹ ਹੀ ਆ ਚੱਲ ਜਾਂਗੇ ਨਾ।
ਜੀ। ਹੂੰ ਹੂੰ ਹੂੰ
ਤੇ ਅਸੀਂ ਤੇ ਉਹਨਾਂ ਬੁੱਚੜਖਾਨਿਆਂ 'ਚ ਰਹੇ ਹਾਂ ਜਿੱਥੋਂ ਜਿੱਥੋਂ ਸਾਡੀਆਂ ਅੱਖਾਂ ਦੇ ਸਾਹਮਣੇ ਲਾਸ਼ਾਂ ਨਿਕਲਦੀਆਂ ਰਹੀਆਂ।
ਹੂੰ ਜੀ।
ਹਾਂਜੀ, ਜਿੱਥੇ ਧੀਆਂ ਭੈਣਾਂ ਦੀਆਂ ਚੀਕਾਂ ਸੁਣਦੇ ਰਹੇ ਹਾਂ, ਜਿੱਥੇ ਆਪਦੀਆਂ ਚੀਕਾਂ ਤੇ ਚਲੋ ਕਹਿੰਦੇ ਬੰਦੇ ਨੇ ਕਈ ਕੀ ਸੁਣਨੀਆਂ ਹੁੰਦੀਆਂ। ਹਾਂਜੀ, ਜਿੱਥੇ ਧੀਆਂ ਭੈਣਾਂ ਦੀਆਂ ਚੀਕਾਂ ਸੁਣਦੇ ਰਹੇ, ਲੋਕਾਂ ਨੂੰ ਭੁੱਲ ਗਿਆ, ਲੋਕਾਂ ਨੂੰ ਭੁੱਲ ਗਿਆ ਸਾਰਾ ਕੁਛ।
ਹੂੰ ਹੂੰ
ਅੱਜ ਐ ਜੇ ਜਿਹੜੀ ਨਵੀਂ ਪੀੜ੍ਹੀ ਆਈ ਇਹਨਾਂ ਨੂੰ ਤਾਂ ਪਤਾ ਨਹੀਂ ਕੀ ਬੀਤਿਆ ਸੀਗਾ। ਹਾਂਜੀ,
ਲਾਲਜੀਤ, ਅਖੀਰਲਾ ਮੇਰਾ ਸਵਾਲ ਹੋਊਗਾ, ਲਾਲਜੀਤ ਸਿੰਘ ਭੁੱਲਰ ਉਹਨਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਆਪਣਾ ਸਾਹਮਣੇ ਓਪੋਨੈਂਟ, ਪੋਲੀਟੀਕਲ ਓਪੋਨੈਂਟ ਕਿਵੇਂ ਵੇਖਦੇ ਹੋ ਤੁਸੀਂ ਉਹਨਾਂ ਨੂੰ?
ਉਹ ਤਾਂ ਵਿਚਾਰਾ ਮੇਰਾ ਖਿਆਲ ਹੈ ਜੀ ਹੁਣ ਗੁਜ਼ਾਰਾ ਹੀ ਕਰਨ ਡਿਆ।
ਹੂੰ
ਹਾਂਜੀ, ਉਹ ਤਾਂ ਸਾਹ ਲੈਣ ਡਿਆ ਜਿਵੇਂ ਮੱਛੀ ਪਾਣੀ ਤੋਂ ਬਾਹਰ ਲੈਂਦੀ ਹੈ।
ਹੂੰ
ਹਾਂਜੀ, ਉਹਦੀ ਕਾਹਦੀ ਇਲੈਕਸ਼ਨ ਲੁਕਸ਼ਨ ਹੈ।
ਜੀ।
ਉਹ ਤਾਂ ਮੇਰਾ ਖਿਆਲ ਸਭ ਤੋਂ ਮਾੜਾ ਹਾਲ ਜਿਹੜਾ ਆਮ ਆਦਮੀ ਪਾਰਟੀ ਦਾ ਹੋਊਗਾ, ਬੀਜੇਪੀ ਦਾ ਸਭ ਤੋਂ ਮਾੜਾ ਹੋਊਗਾ, ਔਰ ਉਹ ਉਸ ਤੋਂ ਉੱਪਰ ਜੇ ਕੋਈ ਆ ਸਕਦਾ ਤੇ ਉਹ ਆਮ ਆਦਮੀ ਪਾਰਟੀ ਆ ਸਕਦੀ।
ਠੀਕ ਹੈ ਵਲਟੋਹਾ ਸਾਹਿਬ, ਸ਼ੁਭ ਇੱਛਾਵਾਂ ਤੁਹਾਨੂੰ ਨਵੀਂ ਪਾਰੀ ਦੀਆਂ, ਜਿਹੜੀ ਤੁਸੀਂ ਸਿਆਸੀ ਪਾਰੀ ਸ਼ੁਰੂ ਕਰਨ ਜਾ ਰਹੇ ਹੋ, ਬਤੌਰ ਐਮਪੀ ਦੀ ਹੁਣ ਚੋਣ ਲੜਨ ਜਾ ਰਹੇ ਹੋ।
ਹੁਣ ਗਗਨ ਗਗਨ ਮੇਰੀ ਸੁਣ ਲਿਆ ਜੀ, ਨਾਂ ਹੈਗਾ ਆਪਣਾ ਗਗਨ, ਤੇ ਸਿੱਖੀ ਦੇ ਵਿੱਚ ਗਗਨ ਦਮਾਮੇ ਦੀ ਬੜੀ ਮਹੱਤਤਾ ਆ।
ਜੀ ਜੀ। ਹੂੰ
ਮੈਂ ਉਹਦੇ ਨਾਲ ਤੇ ਨਹੀਂ ਰਲਾਉਂਦਾ, ਪਰ ਜੇ ਮਾਂ ਬਾਪ ਨੇ ਨਾਂ ਗਗਨ ਰੱਖਿਆ ਹੈ ਨਾ, ਤੇ ਉਸੇ ਗਗਨ ਦਮਾਮੇ ਨੂੰ ਲੈ ਕੇ ਰੱਖਿਆ ਹੈ।
ਹਾਂ ਜੀ।
ਤੇ ਜੇ ਵਿਰਸਾ ਸਿੰਘ ਵਲਟੋਹਾ ਦੇ ਹੱਕ 'ਚ, ਹੱਕ 'ਚ ਨਹੀਂ ਮੈਂ ਕਹਿੰਦਾ ਵੀ ਸੱਚ 'ਚ ਜੇ ਗਗਨ ਦਮਾਮਾ ਨਾ ਵੱਜਿਆ, ਹਾਂਜੀ, ਤੇ ਗਗਨ ਨਾ ਖੜਕਿਆ, ਤੇ ਫਿਰ ਇਹਦਾ ਮਤਲਬ ਹੈ ਕਿ ਵਿਰਸਾ ਸਿੰਘ ਵਲਟੋਹਾ ਨੂੰ ਵੀ ਤੁਸੀਂ ਕਿਸੇ ਨਾ ਕਿਸੇ ਰੂਪ 'ਚ ਕਟਹਿਰੇ 'ਚ ਰੱਖ ਦਿਓ।
ਹਾਂ ਜੀ ਹਾਂ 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 ਨਹੀਂ ਨਹੀਂ, ਅਸੀਂ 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 ਐਜ਼ it is ਜਿਹੜਾ ਤੁਹਾਡਾ ਫੋਨੋ ਹੈ, ਜਿਹੜਾ ਆਪਣੀ ਗੱਲਬਾਤ ਹੋਈ ਹੈ, ਐਜ਼ it is ਹੀ ਚੱਲੂਗੀ ਵਲਟੋਹਾ ਸਾਹਿਬ। ਇਹਨੂੰ ਜਲਦ ਤੁਸੀਂ ਹੁਣ ਚੈਨਲ ਦੇ ਉੱਤੇ ਵੀ ਸੁਣੋਗੇ।
Thank you.
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।